ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਜੀਤ ਸਿੰਘ Mannat Dil Se channel ਤੋਂ, ਤੇ ਅੱਜ ਜੋ ਵਿਸ਼ਾ ਅਸੀਂ ਲੈ ਕੇ ਆਏ ਹਾਂ ਉਹ ਹੈ ਜੀ ਦੁੱਖ ਹੀ ਦੁੱਖ ਹੈ ਜਾਂ ਸੁੱਖ ਵੀ ਦੁੱਖ ਹੈ। ਪਰਿਭਾਸ਼ਾ ਥੋੜੀ ਟੇਢੀ ਮੇਢੀ ਆ, ਪਰ ਸਰਲ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ ਸਾਡੀ ਗੁਰਬਾਣੀ ਵਿੱਚ ਲਿਖਿਆ ਕਿ ਨਾਨਕ ਦੁਖੀਆ ਸਭ ਸੰਸਾਰ, ਹਰ ਇਨਸਾਨ ਨੂੰ ਕੋਈ ਨਾ ਕੋਈ ਦੁੱਖ ਹੈਗਾ। ਜਿਵੇਂ ਕਿ ਮੇਨ ਦੁੱਖ ਹੁੰਦੇ ਆ ਕਿ ਗਰੀਬੀ, ਭੁੱਖਮਰੀ, ਵਿਛੋੜਾ, ਬਿਮਾਰੀ, ਇਹ ਮੇਨ ਦੁੱਖ ਨੇ ਲੋਕਾਂ ਦੇ। ਪਰ ਕਈ ਵਾਰ ਅਜਿਹੇ ਦੁੱਖ ਹੁੰਦੇ ਨੇ ਜਿਹੜੇ ਸਾਨੂੰ ਕਰਮਾਂ ਦੇ ਜਾਂ ਕਿਸਮਤ ਦੇ ਵੱਲੋਂ ਨਹੀਂ ਲੱਗੇ, ਅਸੀਂ ਆਪ ਆਪਣੇ ਕੋਲ ਬਣਾ ਲੈਂਦੇ ਹਾਂ ਦੁੱਖ, ਓਵਰ ਥਿੰਕਿੰਗ ਕਰਕੇ ਜਾਂ ਦੂਜਿਆਂ ਵੱਲ ਵੇਖ ਵੇਖ ਕੇ ਖੁਦ ਦੁਖੀ ਹੋਈ ਜਾਣਾ। ਕਈ ਵਾਰ ਕੀ ਹੁੰਦਾ ਵਾ ਕਿ ਹੱਦ ਤੋਂ ਵੱਧ ਕਿਸੇ ਵੱਲ ਵੇਖ ਕੇ ਜੈਲਸੀ ਕਰਦੇ ਹਾਂ ਅਸੀਂ, ਉਹਦੇ ਵਾਂਗ ਬਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਣੇ ਆਪ ਨੂੰ ਦੁੱਖਾਂ 'ਚ ਪਾ ਲੈਂਦੇ ਹਾਂ। ਕਿਸੇ ਸਿਆਣੇ ਨੇ ਕਹਿਣਾ ਕਿ ਜੇ ਕਿਸੇ ਦਾ ਮੂੰਹ ਲਾਲ ਹੋਵੇ ਤੇ ਖੁਦ ਦੇ ਚਪੇੜ ਮਾਰ ਕੇ ਨਹੀਂ ਲਾਲ ਕਰ ਲਈਦਾ। ਤੇ ਮੈਕਸੀਮਮ ਲੋਕ ਪੰਜਾਬ ਦੇ ਇਹਨਾਂ ਚੀਜ਼ਾਂ ਕਰਕੇ ਹੀ ਫਸ ਰਹੇ ਨੇ ਜਾਂ ਦੁਖੀ ਹੋ ਰਹੇ ਨੇ, ਕਿਉਂਕਿ ਦੂਜੇ ਵੱਲ ਵੇਖ ਕੇ ਜੈਲਸੀ ਕਰਦੇ ਤੇ ਉਹਨਾਂ ਵਾਂਗੂ ਆਪ ਵੀ ਕੋਸ਼ਿਸ਼ ਕਰਦੇ ਆ। ਅੱਜ ਦੇ ਇਸ ਵਿਸ਼ੇ ਬਾਰੇ ਵਿਸਥਾਰ ਨਾਲ ਗੱਲ ਕਰਨ ਜਾ ਰਹੇ ਹਾਂ ਡਾਕਟਰ ਸੁਰਿੰਦਰ ਕੌਰ ਸੋਢੀ ਜੀ ਨਾਲ। ਬਹੁਤ ਬਹੁਤ ਸਵਾਗਤ ਮੈਮ ਤੁਹਾਡਾ।
ਧੰਨਵਾਦ।
ਮੈਮ, ਸਭ ਤੋਂ ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਦੁੱਖ ਤੇ ਸੁੱਖ। ਦੁੱਖ ਤੇ ਸੁੱਖ ਦੀ ਪਰਿਭਾਸ਼ਾ ਤੋਂ ਹੀ ਸ਼ੁਰੂ ਕਰੋ।
ਜਿਹੜਾ ਦੁੱਖ ਆ, ਦੁੱਖ ਹੁੰਦਾ ਕਿ ਘਰ ਦੇ ਵਿੱਚ ਕੋਈ ਬਿਮਾਰ ਆ ਤਾਂ ਦੁੱਖ ਆ, ਅਗਰ ਫਾਈਨੈਂਸ਼ੀਅਲੀ ਕ੍ਰਾਈਸਿਸ ਹੈਗਾ, ਪੈਸਾ ਨਹੀਂ ਹੈਗਾ ਤਾਂ ਵੀ ਦੁੱਖ ਹੈਗਾ, ਤੇ ਜੇ ਘਰ ਦੀ ਚਾਰ ਦੀਵਾਰੀ ਸਹੀ ਨਹੀਂ ਹੈਗੀ ਤਾਂ ਵੀ ਦੁੱਖ ਹੈਗਾ, ਬੱਚੇ ਨਹੀਂ ਹੈਗੇ ਤਾਂ ਵੀ ਦੁੱਖ ਆ, ਅਗਰ ਬੱਚੇ ਕੰਮਕਾਜ ਨਹੀਂ ਕਰਦੇ ਤਾਂ ਵੀ ਦੁੱਖ ਆ।
ਹਾਂਜੀ।
ਤੇ ਅਗਰ ਰਿਸ਼ਤੇਦਾਰ ਜਿਹੜੇ ਹੈਗੇ ਆ ਗਰੀਬੀ ਕਰਕੇ ਸਾਡੇ ਨਾਲ ਨਹੀਂ ਵਰਤਦੇ, ਉਹ ਵੀ ਸਾਡਾ ਦੁੱਖ ਹੀ ਆ।
ਹਾਂਜੀ।
ਤੇ ਸੁੱਖ ਜਿਹੜਾ ਇਹਦਾ ਉਲਟਾ, ਸੁੱਖ ਹੈਗਾ ਕਿ ਪਰਿਵਾਰ ਸਾਡਾ ਬਹੁਤ ਵਧੀਆ, ਸੁੱਖ ਹੀ ਸੁੱਖ ਆ, ਕੰਮਕਾਜ ਵਧੀਆ, ਸੁੱਖ ਆ, ਘਰ-ਬਾਰ ਵਧੀਆ ਬਣਿਆ ਹੋਇਆ, ਸੁੱਖ ਆ, ਕੋਈ ਬਿਮਾਰ ਨਹੀਂ ਹੈਗਾ, ਸਾਰੇ ਤੰਦਰੁਸਤ ਹੈਗੇ ਆ, ਇਹਨੂੰ ਆਪਾਂ ਸੁੱਖ ਕਵਾਂਗੇ।
ਠੀਕ ਹੈ। ਤੇ ਇਹ ਤੇ ਹੈਗੇ ਮਤਲਬ ਦੁੱਖ ਤੇ ਸੁੱਖ ਦੀ ਪਰਿਭਾਸ਼ਾ। ਕਈ ਦੁੱਖ ਇਹੋ ਜਿਹੇ ਆਪਾਂ ਗੱਲ ਕਰਨ ਕਿ ਜਿਹੜੇ ਆਪਾਂ ਨੂੰ ਕਿਸਮਤ ਵੱਲੋਂ ਮਿਲਦੇ ਆ ਜਾਂ ਸਾਡੇ ਕਰਮਾਂ ਦੇ ਲਿਖੇ ਹੁੰਦੇ ਆ। ਕਈ ਕੋ ਦੁੱਖ ਇਹੋ ਜਿਹੇ ਜਿਹੜੇ ਆਪਾਂ ਖੁਦ ਆਪਣੇ ਆਪ ਨੂੰ ਲਾ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਤਾਂ ਦੁੱਖ ਪਰਮਾਤਮਾ ਵੱਲੋਂ ਮਿਲਦੇ ਆ, ਉਹਦੇ ਵਿੱਚ ਆਪਾਂ ਫਿਰ ਉਹੀ ਗਰੀਬੀ ਆ ਜਾਂਦੀ ਆ ਕਿ ਉਹ ਦੁੱਖ ਗਰੀਬੀ ਆ ਕਿ ਪਰਮਾਤਮਾ ਨੇ ਚਲੋ ਆਪਣੇ ਕਰਮਾਂ ਦੀ ਖੇਡ ਆ, ਜਾਂ ਜਿਵੇਂ ਮਰਜ਼ੀ ਲੈ ਲਓ, ਜਾਂ ਘਰ ਦੇ ਵਿੱਚ ਕਹਿ ਲਓ ਕਿ ਕੋਈ ਬਿਮਾਰ ਬੰਦਾ ਹੈਗਾ ਜਾਂ ਕੁਛ ਆ, ਇਹ ਆਪਣੇ ਦੁੱਖ ਨੇ, ਹਨਾ।
ਹਾਂਜੀ।
ਲੇਕਿਨ ਸੁੱਖ ਦੇ ਵਿੱਚ ਦੁੱਖ ਕਿ ਆਪਾਂ ਗੁਆਂਢੀ ਦੀ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਗੁਆਂਢੀ ਆ ਉਹਨੇ ਗੱਡੀ ਲੈ ਲਈ, ਦੁੱਖ ਸਾਨੂੰ ਆ।
ਹਾਂਜੀ।
ਉਹਦੇ ਘਰ ਤਾਂ ਸੁੱਖ ਆ ਗਿਆ ਵੀ ਬੜੀ ਖੁਸ਼ੀ ਹੋਈ ਆ, ਪਰ ਸਾਨੂੰ ਉਸ ਚੀਜ਼ ਦਾ ਦੁੱਖ ਹੋ ਗਿਆ ਕਿ ਇਹਨੇ ਗੱਡੀ ਲਈ ਕਿਉਂ।
ਬਿਲਕੁਲ। ਠੀਕ।
ਜੇ ਉਹਨਾਂ ਦੇ ਘਰ ਦੇ ਵਿੱਚ ਵਿਆਹ, ਔਰ ਵਿਆਹ ਬਹੁਤ ਵਧੀਆ ਢੰਗ ਨਾਲ ਕਰ ਰਹੇ ਆ, ਸਾਨੂੰ ਇਹੀ ਟੈਨਸ਼ਨ ਆ ਕਿ ਇਹਨਾਂ ਦਾ ਪੈਸਾ ਇਹਨਾਂ ਨੇ ਕਿੱਥੋਂ ਲਿਆ, ਇਹਨਾਂ ਕੋਲ ਤਾਂ ਇੰਨਾ ਹੈ ਹੀ ਨਹੀਂ ਸੀਗਾ, ਜਾਂ ਮਤਲਬ ਦਾਜ ਜਿਹੜਾ ਸੀਗਾ ਕੁੜੀ ਦਾ ਦਿੱਤਾ ਜਾਂ ਲਿੱਤਾ, ਹਨਾ, ਬਹੁਤ ਜ਼ਿਆਦਾ ਦੇਤਾ, ਠੀਕ ਹੈ, ਇੰਨੇ ਜੋਗੇ ਤਾਂ ਸਾਨੂੰ ਲੱਗਦੇ ਨਹੀਂ ਸੀਗੇ।
ਹਾਂਜੀ ਹਾਂਜੀ, ਬਿਲਕੁਲ।
ਯਾਨੀ ਕਿ ਉਹ ਦਿਨ ਰਾਤ ਕਹਿ ਲਓ ਕਿ ਵੀ ਉਹ ਟੈਨਸ਼ਨ 'ਚ ਹੀ ਬੰਦਾ ਰਹਿ ਜਾਂਦਾ ਕਿ ਲੈ ਹੁਣ ਉਹਨਾਂ ਦੇ ਘਰ ਦੇ ਵਿੱਚ ਹੁਣ ਕੋਈ ਹੋਰ ਚੀਜ਼ ਆ ਗਈ, ਲੈ ਗੇਟ ਖੜਕ ਗਿਆ, ਲੈ ਹੁਣ ਰਿਸ਼ਤੇਦਾਰ ਆਏ ਆ, ਰਿਸ਼ਤੇਦਾਰਾਂ ਦੇ ਹੱਥ ਵਿੱਚ ਵੀ ਮਠਿਆਈ ਦੇ ਡੱਬੇ ਫੜੇ ਹੋਏ ਆ ਜਾਂ ਕੋਈ ਸਮਾਨ ਫੜਿਆ ਹੋਇਆ, ਲੈ ਹੁਣ ਇਹ ਗੱਡੀ ਦੇ ਵਿੱਚ ਘੁੰਮਣ ਚੱਲੇ ਆ।
ਇਹ ਹੈ। ਹਾਂਜੀ ਹਾਂਜੀ
ਫਿਰ ਆਪਾਂ ਸਟੇਟਸ ਚੈੱਕ ਕਰ ਲਿਆ, ਉੱਥੇ ਦੇਖ ਲਿਆ ਕਿ ਅੱਜ ਇਹ ਇੱਥੇ ਘੁੰਮਦੇ ਪਏ ਆ, ਇੱਥੇ ਇਹਨੇ ਨਵਾਂ ਸੂਟ ਪਾ ਲਿਆ, ਇਹਨੇ ਸ਼ਾਪਿੰਗ ਕੀਤੀ ਆ।
ਹਾਂਜੀ ਹਾਂਜੀ,
ਇਹ ਬਹੁਤ ਵੱਡੇ ਦੁੱਖ ਨੇ ਜਿਹੜੇ ਲੋਕਾਂ ਦੇ ਘਰਾਂ 'ਚ ਹੋਣ ਲੱਗ ਚੁੱਕੇ ਆ।
ਬਿਲਕੁਲ। ਤੇ ਕਈ ਵਾਰ ਹੁਣ ਹੁੰਦਾ ਕਿ ਜਿੱਦਾਂ ਕਿਸੇ ਦੇ ਘਰ ਦੁੱਖ ਆ ਤੇ ਕੋਈ ਆਪਾਂ ਜਾਂਦੇ ਆ ਵੇਖਣ ਉੱਥੇ, ਆਪਣੇ ਆਪਣੇ ਵੱਲੋਂ ਤਾਂ ਲੋਕ ਜਾਂਦੇ ਆ ਉਹਨਾਂ ਨਾਲ ਅਫਸੋਸ ਕਰਨ, ਦੁੱਖ ਦੇ ਵਿੱਚ ਸ਼ਾਮਲ ਹੋਣਾ, ਪਰ ਘਰ ਆ ਕੇ ਉਹ ਕੁਝ ਹੋਰ ਗੱਲਾਂ ਕਰਦੇ ਆ।
ਹੂੰ ਹੂੰ ਹੂੰ।
ਉਹਨਾਂ ਚੀਜ਼ਾਂ ਬਾਰੇ ਤੁਹਾਡੇ ਕੀ ਵਿਚਾਰ ਆ?
ਜਿਹੜੀ ਜਨਾਨੀ ਆ ਨਾ, ਸਵੇਰ ਤੋਂ ਸ਼ਾਮ ਤੱਕ ਇੱਕ ਐਕਸਾਈਟਮੈਂਟ ਹੁੰਦੀ ਆ ਨਾ ਕਿ ਸ਼ਾਮ ਕੁ ਵੇਲੇ ਜਾਊਂਗੀ, ਜਾ ਕੇ ਦੇਖੂੰਗੀ ਉੱਥੇ ਕਿ ਵੀ ਉਹਨਾਂ ਦੇ ਘਰ ਆ ਭਾਣਾ ਵਰਤ ਗਿਆ ਵਾ, ਵੀ ਮੰਨ ਲਓ ਚਲੋ ਭਾਣੇ ਦੇ ਵਿੱਚ ਆਪਾਂ ਲੈ ਲੈਂਦੇ ਕਿ ਵੀ ਹਾਰਟ ਅਟੈਕ ਹੀ ਹੋਇਆ, ਹਨਾ, ਪਰ ਹਾਰਟ ਅਟੈਕ ਹੋਇਆ ਕਿਉਂ ਆ, ਹਨਾ, ਉਹਦੀ ਅਲੱਗ-ਅਲੱਗ ਰੀਜ਼ਨਸ ਹੋ ਸਕਦੇ ਆ।
ਹਾਂਜੀ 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 ਹਾਂਜੀ
ਪਰ ਉਹਨੂੰ ਸਵੇਰ ਤੋਂ ਇਹ ਚੀਜ਼ ਦੀ ਐਕਸਾਈਟਮੈਂਟ ਆ ਵੀ ਮੈਂ ਫਟਾਫਟ ਉਹਨਾਂ ਦੇ ਘਰ ਜਾਵਾਂ, ਜਾ ਕੇ ਦੇਖਾਂ, ਪਤਾ ਕਰਾਂ ਕਿ ਵੀ ਇਹਨਾਂ ਦੇ ਹਾਰਟ ਅਟੈਕ ਕਿਉਂ ਹੋਇਆ, ਕਿਵੇਂ ਹੋਇਆ, ਕਿਸ ਕਾਰਨ ਕਰਕੇ ਹੋਇਆ।
ਹਾਂਜੀ ਹਾਂਜੀ, ਬਿਲਕੁਲ।
ਨਾਲ ਤਾਂ ਚਾਰ ਗੱਲਾਂ ਕਰਕੇ ਆਉਂਗੀ, ਨਾਲ ਚਾਰ ਸੁਣਾ ਕੇ ਆਉਂਗੀ, ਨਾਲੇ ਪਰਿਵਾਰ ਦੇ ਵਿੱਚ ਬਹਿ ਕੇ ਆਉਂਗੀ।
ਹਾਂਜੀ
ਤੇ ਜਦੋਂ ਉਹ ਜਾਂਦੇ ਆ, ਜਾ ਕੇ ਤਾਂ ਬੜੇ ਵਧੀਆ ਢੰਗ ਦੇ ਨਾਲ, ਹਾਂਜੀ ਬਹੁਤ ਮਾੜਾ ਹੋਇਆ, ਕਿਵੇਂ ਹੋਇਆ ਸੀ, ਮਤਲਬ ਇਹੋ ਜਿਹੀਆਂ ਗੱਲਾਂ ਹੋਣਗੀਆਂ।
ਹਾਂਜੀ
ਜਦੋਂ ਉਹ ਘਰ ਵਾਪਸ ਪਰਤਣਗੇ, ਕਹਿਣਗੇ ਦੇਖਿਆ ਬਹੁਤ ਵਧੀਆ ਹੋਇਆ, ਗੱਲਾਂ ਬਣਾਉਂਦੇ ਸੀ ਵੱਡੀਆਂ ਵੱਡੀਆਂ, ਪਰ ਅੱਜ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਦੇਖਿਆ ਜਦੋਂ ਹਾਰਟ ਅਟੈਕ ਹੋਇਆ ਤਾਂ।
ਹਾਂਜੀ ਹਾਂਜੀ, ਬਿਲਕੁਲ।
ਮਤਲਬ ਇਸ ਚੀਜ਼ ਦੀ ਉਹਨਾਂ ਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਗੁਆਂਢ ਦੇ ਵਿੱਚ ਜਾਂ ਰਿਸ਼ਤੇਦਾਰ ਦੇ ਵਿੱਚ ਅਗਰ ਕੋਈ ਬਿਮਾਰ ਹੋਇਆ ਤਾਂ ਸਭ ਤੋਂ ਵੱਧ ਸਾਨੂੰ ਖੁਸ਼ੀ ਹੋਈ ਕਿ ਸ਼ੁਕਰ ਆ ਪਰਮਾਤਮਾ ਕਿ ਇਹਦੇ ਘਰ ਕੁਛ ਮਾੜਾ ਤਾਂ ਹੋਇਆ।
ਮਾੜਾ ਤਾਂ ਹੋਇਆ।
ਹਾਂ,
ਤੇ ਇਹ ਚੀਜ਼ ਉਹਨਾਂ ਨੂੰ ਸਮਝ ਲੈਣੀ ਚਾਹੀਦੀ ਵੀ ਜੇ ਉਹਨਾਂ ਤੇ ਦਿਨ ਆਏ ਤੇ ਹੋ ਸਕਦਾ ਰੱਬ।
ਤੇ ਉਹ ਸਾਡੇ ਵੀ ਆਉਣਗੇ।
ਕਈ ਵਾਰ ਹੋਰਾਂ ਦੀਆਂ ਗੱਲਾਂ ਵਿੱਚ ਆ ਕੇ ਜਾਂ ਹੋਰਾਂ ਦੀਆਂ ਜੈਲਸੀਆਂ ਵਿੱਚ ਆ ਕੇ ਬੰਦਾ ਆਪਣਾ ਆਪ ਦਾ ਨੁਕਸਾਨ ਕਰ ਲੈਂਦਾ ਵਾ।
ਹੂੰ ਹੂੰ।
ਉਹ ਤੇ ਤੁਸੀਂ ਕਿਵੇਂ ਦੱਸੋਗੇ ਵੀ ਕਿੱਦਾਂ ਦੇ ਨੁਕਸਾਨ ਬੰਦਾ ਕਰ ਸਕਦਾ ਵਾ ਜਾਂ ਕੀ ਕਰ ਲੈਂਦਾ ਵਾ?
ਨੁਕਸਾਨ ਦੇ ਵਿੱਚ ਨਾ ਪਹਿਲਾਂ ਤਾਂ ਜਦੋਂ ਆਪਾਂ ਕਿਸੇ ਨੂੰ ਪਹਿਲਾਂ ਆਪਾਂ ਕਿਹਾ ਕਿ ਵੀ ਉਹਦੇ ਘਰ ਵਿੱਚ LED ਵੀ ਲੱਗੀ ਆ, ਉਹਦੇ 'ਚ ਫਰਿੱਜ ਵੀ ਵੱਡੀ ਆ ਗਈ, ਗੱਡੀ ਵੀ ਆ ਗਈ ਆ, ਠੀਕ ਹੈ, ਇੱਕ ਮੰਜ਼ਿਲ ਤਾਂ ਅਸੀਂ ਦੂਜੀ ਮੰਜ਼ਿਲ ਪਾ ਲਈ ਆ, ਤੇ ਉਹ ਤਾਂ ਦੁੱਖ ਸੀਗਾ ਉਹਨੇ ਕੀਤਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਉਹਨੂੰ ਦੇਖਾ ਦੇਖੀ ਦੇ ਵਿੱਚ ਅਸੀਂ ਵੀ ਘਰ 'ਚ ਉਸ ਚੀਜ਼ ਨੂੰ ਲੈ ਗਏ, ਅਸੀਂ ਲੋਨ ਵਾਲੇ ਪਾਸੇ ਚਲੇ ਗਏ ਪਹਿਲਾਂ ਵੀ ਠੀਕ ਆ ਵੀ ਸਾਡੀ ਫਰਿੱਜ ਛੋਟੀ, ਅਸੀਂ ਵੱਡੀ ਲੈ ਲਈਏ, ਪੈਸੇ ਤਾਂ ਹੈ ਨਹੀਂ, ਚਲੋ ਲੋਨ ਹੀ ਕਰਾ ਲਏ, ਪਰ ਉਹਨੂੰ ਦਿਖਾਉਣਾ ਵੀ ਤੇਰੇ ਬਰਾਬਰ ਅਸੀਂ ਖੜ ਗਏ ਹਾਂ।
ਹਾਂਜੀ ਹਾਂਜੀ, ਕਰ ਗਏ ਆ।
ਫਿਰ ਗੱਡੀ ਲੈ ਲਈ, ਗੱਡੀ ਛੋਟੀ ਸੀ, ਗੱਡੀ ਵੱਡੀ ਲੈਣੀ ਸੀ, ਪੈਸੇ ਹੈ ਨਹੀਂ ਸੀ, ਫਿਰ ਅਸੀਂ ਲੋਕਾਂ ਤੋਂ ਪੈਸੇ ਮੰਗੇ, ਉਧਾਰ ਲਏ, ਜਿਵੇਂ ਮਰਜ਼ੀ ਕਰਕੇ ਇੱਕ ਦਿਖਾਵੇ ਦੇ ਲਈ ਉਹ ਮੁਸੀਬਤ ਆਪਣੇ ਗਲ 'ਚ ਪਾ ਲਈ।
ਹਾਂਜੀ, ਬਿਲਕੁਲ। ਹਾਂਜੀ।
ਦੂਜੇ ਨੰਬਰ ਦੇ ਉੱਪਰ ਕਿ ਜਦੋਂ ਅਸੀਂ ਇਹੋ ਜਿਹੀ ਚੀਜ਼ਾਂ ਸੋਚਦੇ ਨਾ ਕਿ ਚਲੋ ਬਹੁਤ ਵਧੀਆ ਹੋਇਆ, ਪਰਮਾਤਮਾ ਨੇ ਕਰਤਾ, ਵਧੀਆ, ਸ਼ੁਕਰਾਨਾ ਕਰਦੀ ਹਾਂ ਮੈਂ ਤਾਂ ਵੀ ਇਹਨੂੰ ਵੀ ਦੇਖਣ ਨੂੰ ਇਹ ਦਿਨ ਹੋਏ ਕਿ ਵੀ ਇਹ ਦਿਨ ਮਾੜੇ ਆਏ ਇਹਦੇ ਤੇ, ਪਰ ਉਹ ਪਰਮਾਤਮਾ ਦੇਖਦਾ, ਉਹ ਪਰਮਾਤਮਾ ਕਿਤੇ ਨਾ ਕਿਤੇ ਉਹ ਚੀਜ਼ ਤੁਹਾਡੇ ਤੇ ਵੀ ਲੈ ਕੇ ਆਉਂਦਾ।
ਹੂੰ ਹੂੰ, ਬਿਲਕੁਲ।
ਫਿਰ ਉਸ ਨੂੰ ਰਿਅਲਾਈਜ਼ ਹੁੰਦਾ ਕਿ ਹਾਂ ਵੀ ਦੁੱਖ ਜਿਹੜਾ ਹੈਗਾ ਉਹ ਮੈਨੂੰ ਵੀ ਹੋਇਆ ਵਾ, ਵੀ ਅੱਜ ਮੈਂ ਵੀ ਪਰੇਸ਼ਾਨ ਆ।
ਠੀਕ ਆ। ਤੇ ਆਪਣੇ ਸਿੱਖ ਇਤਿਹਾਸ, ਸਿੱਖ ਗੁਰਬਾਣੀ ਅਨੁਸਾਰ ਜਿੱਦਾਂ ਦੱਸਦੇ ਆ ਕਿ ਜਦੋਂ ਦੁੱਖ ਆਉਂਦਾ ਵਾ, ਕਿਸੇ ਤੇ ਆਉਂਦਾ ਵਾ, ਉਹ ਤੇ ਖੁਸ਼ ਨਾ ਹੋਵੋ, ਤੇ ਜਦੋਂ ਕਿਸੇ ਤੇ ਖੁਸ਼ੀ ਆਉਂਦੀ ਆ ਤੇ ਉਹ ਤੇ ਉਹਦੇ ਵਾਸਤੇ ਵੇਖ ਕੇ ਜਲੋ ਨਾ। ਤੁਸੀਂ ਆਪਣੇ ਕੀ ਵਿਚਾਰ ਦੇਣਾ ਚਾਹੋਗੇ ਇਸ ਚੀਜ਼ ਬਾਰੇ?
ਇਹਦੇ ਵਿੱਚ ਮੈਂ ਨਾ ਇੱਕ ਐਗਜ਼ਾਮਪਲ ਦਿੰਨੀ ਆ ਕਿ ਸਾਡੇ ਕੋਈ ਨੋਨ ਟੂ ਸੀਗੇ ਤੇ ਅਸੀਂ ਉਹਨਾਂ ਦੇ ਭੋਗ ਤੇ ਗਏ, ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਮੈਨੂੰ ਪਹਿਲਾਂ ਪਤਾ ਚੱਲਿਆ ਸੀ ਵੀ ਉਹ ਬੜੇ ਢਿੱਲੇ ਰਹੇ ਆ ਤੇ ਹਸਪੀਟਲ ਵੀ ਐਡਮਿਟ ਰਹੇ ਆ। ਤੇ ਜਦੋਂ ਅਸੀਂ ਉਹਨਾਂ ਦੇ ਭੋਗ ਤੇ ਗਏ ਤੇ ਪਿੱਛੇ ਲੇਡੀਜ਼ ਬੈਠੀਆਂ ਨਾ ਆਪਸ 'ਚ ਗੋਸਿਪਿੰਗ ਕਰਦੀਆਂ ਪਈਆਂ ਸੀਗੀਆਂ, ਉਹੀ ਚੀਜ਼ਾਂ ਕਿ ਵੀ ਕੋਈ ਕਹਿ ਰਹੀ ਸੀ ਬਹੁਤ ਮਾੜਾ ਹੈ, ਕੋਈ ਕਹਿੰਦੀ ਕਿ ਚੱਲ ਵਧੀਆ ਹੀ ਹੋਇਆ।
ਗੱਲਾਂ।
ਤੇ ਉਹਦੇ ਵਿੱਚ ਨਾ ਮੈਂ ਕੋਈ ਕਨਕਲੂਜਨ ਕੱਢ ਕੇ ਮੈਂ ਚੀਜ਼ ਨੂੰ ਜੱਜ ਕੀਤਾ ਕਿ ਉਹਨਾਂ ਦਾ ਕਾਫੀ ਜ਼ਿਆਦਾ ਪੈਸਾ ਜਿਹੜਾ ਸੀ ਨਾ ਉਹ ਉਹਨਾਂ ਦੇ ਇਲਾਜ ਤੇ ਲੱਗਿਆ, ਮਤਲਬ ਕਦੇ ਕਿਤੇ ਠੋਕਰ ਖਾਧੀ, ਕਦੇ ਕਿਤੇ, ਕਦੇ ਕਿਤੇ, ਤੇ ਉਹ ਕਰਜ਼ੇ ਥੱਲੇ ਦੱਬੇ ਗਏ ਸੀ।
ਬਿਮਾਰੀ ਦੇ ਲੱਗ। ਹਾਂਜੀ।
ਤੇ ਫਿਰ ਨਾ ਮੈਂ ਮਤਲਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਸੀ ਤੇ ਗੁਰਦੁਆਰਾ ਸਾਹਿਬ ਵੀ ਫਿਰ ਮੈਂ ਪ੍ਰਧਾਨ ਸਾਹਿਬ ਨਾਲ ਜਾ ਕੇ ਗੱਲ ਕੀਤੀ। ਮੈਂ ਕਿਹਾ ਵੀ ਜੀ ਮੈਂ ਇੱਕ ਮਿੰਟ ਲਈ ਨਾ ਮੈਨੂੰ ਮਾਈਕ ਚਾਹੀਦਾ ਵੀ ਮੈਂ ਕੁਛ ਗੱਲ ਕਰਨੀ ਆ।
ਹਾਂ।
ਮੈਂ ਗੱਲ ਇਹ ਕੀਤੀ ਕਿ ਜਦੋਂ ਤੁਹਾਡੇ ਵਿਆਹ ਹੁੰਦਾ, ਵਿਆਹ ਤੁਸੀਂ ਲਿਫਾਫਿਆਂ ਦੇ ਵਿੱਚ ਨਾ 2100, 3100, 5100 ਵੱਧ ਤੋਂ ਵੱਧ ਸ਼ਗਨ ਪਾਉਂਦੇ ਹੋ।
ਬਿਲਕੁਲ।
ਉਹਨਾਂ ਨੂੰ ਲੋੜ ਵੀ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਉਹਨਾਂ ਨੂੰ ਸ਼ਗਨ ਪਾਉਂਦੇ ਹਾਂ, ਦਿਖਾਉਂਦੇ ਹਾਂ ਕਿ ਚਾਚੇ ਤਾਏ ਮਾਮੇ ਵੀ ਇੰਨਾ ਕਰਦੇ ਪਏ ਆ।
ਨਹੀਂ ਹਾਂ। ਹਾਂਜੀ।
ਪਰ ਅੱਜ ਉਹ ਰਿਸ਼ਤੇਦਾਰ ਕਿੱਥੇ ਹੈਗੇ ਆ?
ਬਿਲਕੁਲ।
ਤੋ ਅੱਜ ਇਹ ਰਿਸ਼ਤੇਦਾਰ ਜਿਹੜੇ ਹੈਗੇ ਖੜੇ ਹੋ ਕੇ ਵੀ ਇਹਨਾਂ ਨੂੰ ਅੱਜ ਦੇ ਰੇਟ ਦੇ ਵਿੱਚ ਕਹਿ ਲਓ ਕਿ ਵੀ ਅੱਜ ਆਪਾਂ 2100 3100 ਦੀ ਥਾਂ ਤੇ ਉਹਨਾਂ ਨੂੰ ਇਹੀ ਕਿਹਾ ਕਿ ਵੀ 2000 3000 ਤੁਸੀਂ ਇੱਦਾਂ ਕਰਕੇ ਕੁਛ ਨਾ ਕੁਛ ਜੋ ਵੀ ਤੁਹਾਡੇ ਕੋਲ ਅੱਜ ਹੈਗਾ ਤੁਸੀਂ ਉਹ ਦਿਓ, ਜੋ ਨਹੀਂ ਹੈ ਤੁਹਾਡੇ ਕੋਲ ਤੁਸੀਂ ਕੱਲ੍ਹ ਪਰਸੋਂ ਜਦੋਂ ਮਰਜ਼ੀ ਆ ਕੇ ਇਹਨਾਂ ਦੀ ਤੁਸੀਂ ਇੰਨੀ ਕੁ ਹੈਲਪ ਕਰਨੀ ਆ, ਹਾਂ ਮਦਦ ਹੋ ਜੇ।
ਤਾਂ ਕਿ ਪੀੜਤ ਪਰਿਵਾਰ ਦੀ ਮਦਦ ਹੋ ਜਾਏ, ਕਿਉਂਕਿ ਇਲਾਜ ਦੇ ਨਾਲ ਕਈ ਵਾਰ ਵੇਖਿਆ ਕਿ ਲੋਕਾਂ ਦੇ ਘਰ ਹੀ ਮੂਧੇ ਹੋ ਜਾਂਦੇ ਆ, ਔਰ ਰੇਲ ਬਾਅਦ ਚ ਪਟਰੀ ਤੇ ਚੜ੍ਹ ਹੀ ਨਹੀਂ ਪਾਉਂਦੀ, ਉਹਨਾਂ ਨੂੰ ਬੜਾ ਟਾਈਮ ਲੱਗ ਜਾਂਦਾ ਵਾ।
ਹੂੰ ਹੂੰ ਚੜ੍ਹ ਨਹੀਂ ਪਾਉਂਦੀ। ਤੇ ਉਸੇ ਦਿਨ ਸੇਮ ਡੇ ਹੀ ਮਤਲਬ ਇੱਕ ਮਿਸਾਲ ਕਾਇਮ ਹੋਈ ਸੀ ਉੱਥੇ ਕਿ ਵੀ ਲੋਕ, ਜਿਹੜਾ ਪਿੰਡ ਦਾ ਸਰਪੰਚ ਸੀ ਫਿਰ ਉਹ ਉੱਠਿਆ, ਉਹਨੇ ਕਿਹਾ ਵੀ ਸਾਡੀ ਇੱਕ ਰੀਤ ਆ, ਵਿਆਹ ਦੇ ਵਿੱਚ ਅਸੀਂ ਸ਼ਗਨ ਦਈਏ ਕਿ ਨਾ ਦਈਏ, ਜਿਸ ਵੀ ਇਹ ਅਣਹੋਣੀ ਅਗਰ ਹੋ ਜਾਂਦੀ ਆ ਔਰ ਪਿੰਡ ਤੇ ਕਿਤੇ ਵੀ ਕੁਛ ਇੱਦਾਂ ਦਾ ਹੁੰਦਾ ਤਾਂ ਹਰ ਪਿੰਡ ਦਾ ਵਿਅਕਤੀ ਜਿਹੜਾ ਹੈਗਾ 100 ਤੋਂ ਲੈ ਕੇ 500 ਰੁਪਈਆ ਉਸ ਦਿਨ ਜ਼ਰੂਰ ਦਊਗਾ ਤਾਂ ਕਿ ਵੀ ਮਦਦ ਹੋ ਜਾਵੇ।
ਜ਼ਰੂਰ ਆਊਗਾ ਜੀ।
ਫਿਰ ਦੂਜੇ ਨੰਬਰ ਦੇ ਉੱਪਰ ਜਦੋਂ ਆਪਾਂ ਹੋਸਪਿਟਲਸ ਜਾਂਦੇ ਹਾਂ ਤੇ ਹੋਸਪਿਟਲਸ ਜਾ ਕੇ ਆਪਾਂ ਪਤਾ ਲੈਣ ਜਾਂਦੇ ਹਾਂ, ਜਦੋਂ ਆਪਾਂ ਪਤਾ ਲੈਣ ਜਾਂਦੇ ਹਾਂ ਉਹ ਆਪਾਂ ਲੋਕਾਂ ਨੂੰ ਤਾਂ ਦੱਸ ਕੇ ਜਾਂਦੇ ਵੀ ਭਾਈ DMC admit ਆ, CMC admit ਆ ਜੀ, ਗੁਰੂ ਰਾਮਦਾਸ ਹੋਸਪਿਟਲ ਐਡਮਿਟ ਆ ਜੀ, ਉਹ ਬਿਮਾਰ ਬਹੁਤ ਜ਼ਿਆਦਾ ਵਾ।
ਹਾਂਜੀ। ਹਾਂਜੀ। ਬਿਲਕੁਲ।
ਅਸੀਂ ਜਾਂਦੇ ਜ਼ਰੂਰ ਹਾਂ ਬਟ ਉਹ ਸਿਰਫ ਇੱਕ ਜਸਟ ਫੋਰਮੈਲਿਟੀ ਲਈ ਜਾਂਦੇ ਹਾਂ।
ਹਾਂਜੀ।
ਅਗਰ ਉੱਥੇ ਆਪਾਂ 500 1000 ਰੁਪਏ ਉਹਨਾਂ ਨੂੰ ਦੇ ਕੇ ਜਾਵਾਂਗੇ, ਅਗਰ 400 ਵੀ ਹਜ਼ਾਰ ਹਜ਼ਾਰ ਵੀ ਦਿੰਦੇ ਤਾਂ 4000 ਤਾਂ ਚਲੋ ਹੁੰਦਾ, ਮਾੜਾ ਮੋਟਾ ਖਰਚਾ ਤਾਂ ਨਿਕਲਦਾ। ਅਸੀਂ ਕੀ ਕਰਦੇ ਹਾਂ, ਉਹਦੇ ਲਈ ਫਰੂਟ ਲੈ ਜਾਂਦੇ ਹਾਂ।
ਬਿਲਕੁਲ। ਹਾਂਜੀ।
ਡਾਕਟਰ ਨੇ ਫਰੂਟ ਮਨਾ ਕੀਤੇ ਹੋਏ ਵੀ ਨਹੀਂ ਖਾਣੇਗੇ, ਤਾਂ ਉਹਦੇ ਨਾਲ ਅਗਰ ਅਸੀਂ ਕੁਛ ਪੈਸੇ ਦੇਵਾਂਗੇ, ਕੋਈ ਹੈਲਪ ਕਰਾਂਗੇ, ਉਹ ਜ਼ਿਆਦਾ ਵਧੀਆ।
ਬਿਲਕੁਲ। ਬਿਲਕੁਲ।
ਵੀ ਬੈਟਰ ਇਹ ਆ ਕਿ ਅਗਰ ਅਸੀਂ ਜਿਹੜੇ ਰਸਮਾਂ, ਰੀਤ ਰਿਵਾਜਾਂ, ਵਿਆਹਾਂ ਸ਼ਾਦੀਆਂ, ਸੁੱਖਾਂ ਦੇ ਵਿੱਚ ਜਿਹੜਾ ਜਾ ਕੇ ਆਪਾਂ ਉੱਥੇ ਸ਼ਗਨ ਦਿੰਦੇ ਹਾਂ, ਉਹਨਾਂ ਨਾਲੋਂ ਬੈਟਰ ਹੈਗਾ ਕਿ ਅਸੀਂ ਉਹੀ ਪੈਸਾ ਅਸੀਂ ਦੁੱਖ ਦੇ ਟਾਈਮ ਦੇ ਉੱਪਰ ਉਹਨਾਂ ਨੂੰ ਦਈਏ ਅਤੇ ਉਹਨਾਂ ਦੀ ਆਪਾਂ ਹੈਲਪ ਕਰੀਏ।
ਜਿੱਦਾਂ ਇੱਕ ਹੁੰਦਾ, ਜਿੱਦਾਂ ਓਵਰ ਥਿੰਕਿੰਗ ਨਾਲ ਵੀ ਕੋਈ ਦੁੱਖ ਆਪਾਂ ਆਪ ਬਣਾ ਲੈਂਦੇ ਆ, ਉਹਨਾਂ ਦੁੱਖਾਂ ਬਾਰੇ ਕੁਝ ਵਿਸਤਾਰ ਚ ਦੱਸੋ।
ਹੂੰ ਹੂੰ ਓਵਰ ਥਿੰਕਿੰਗ, ਬਿਨਾਂ ਮਤਲਬ ਦੇ ਸੋਚੀ ਜਾਣਾ।
ਹਾਂਜੀ।
ਅਸੀਂ ਤਾਂ ਬਿਲਕੁਲ ਘਰੋਂ ਵਧੀਆ ਵਾਂ, ਖੁਸ਼ ਹਾਂ।
ਬਿਲਕੁਲ।
ਜਦੋਂ ਵੀ ਆਪਾਂ ਗੱਲ ਕਰਨੀ, ਆਪਾਂ ਕਹਿਣਾ ਵਾਹਿਗੁਰੂ ਨੇ ਬਹੁਤ ਦਿੱਤਾ, ਬੜੇ ਖੁਸ਼ ਹਾਂ।
ਹਾਂਜੀ।
ਜੇ ਨਾ ਵੀ ਹੋਵੇ ਨਾ, ਫਿਰ ਵੀ ਆਪਾਂ ਕਵਾਂਗੇ।
ਜੀ।
ਅਗਰ ਆਪਾਂ ਲੂਣ ਨਾਲ ਰੋਟੀ ਜਾਂ ਅਚਾਰ ਨਾਲ ਵੀ ਖਾ ਰਹੇ ਹਾਂ, ਤਾਂ ਆਪਾਂ ਇਹ ਵੀ ਕਵਾਂਗੇ ਵੀ ਵਧੀਆ ਰੋਟੀ ਖਾਧੀ ਆ, ਪਰਮਾਤਮਾ ਆਪਾਂ ਕਵਾਂਗੇ ਵੀ ਇੱਦਾਂ ਹੀ ਸਾਨੂੰ ਦੇਈ ਜਾਵੇ।
ਹਾਂਜੀ। ਬਿਲਕੁਲ।
ਮਤਲਬ ਅਸੀਂ ਹਰ ਵੇਲੇ ਹਰ ਪਲ ਆਪਾਂ ਸ਼ੁਕਰਾਨਾ ਕਰਨਾ।
ਬਿਲਕੁਲ।
ਪਰ ਅਸੀਂ ਲੋਕਾਂ ਨੂੰ ਦੇਖ ਕੇ ਆਪਾਂ ਬਿਨਾਂ ਮਤਲਬ ਦੇ ਆਪਣੀ ਓਵਰ ਥਿੰਕਿੰਗ 'ਚ ਲਈ ਜਾਂਦੇ, ਟੈਨਸ਼ਨਾਂ ਲਈ ਜਾਂਦੇ ਹਾਂ, ਉਹਨੇ ਇੱਦਾਂ ਕਰ ਲਿਆ, ਉਹਨੇ ਇੱਦਾਂ ਕਰ ਲਿਆ, ਉੱਥੇ ਇੱਦਾਂ ਹੋ ਗਿਆ, ਉੱਥੇ ਇੱਦਾਂ ਹੋ ਗਿਆ। ਉਹ ਦਿਮਾਗ 'ਚ ਇੱਕ ਤਾਂ ਚੀਜ਼ ਚੱਲਦੀ ਆ। ਦੂਜੇ ਨੰਬਰ 'ਤੇ ਕੀ ਹੁੰਦਾ ਵਾ? ਕੰਪੀਟੀਸ਼ਨਸ।
ਹਾਂਜੀ।
ਕੰਪੀਟੀਸ਼ਨ ਦੇ ਵਿੱਚ ਉਹਦਾ ਬੱਚਾ ਫਸਟ ਆ ਗਿਆ, ਮੇਰਾ ਨਹੀਂ ਆਇਆ, ਇਹ ਵੀ ਓਵਰ ਥਿੰਕਿੰਗ ਆ।
ਬਿਲਕੁਲ।
ਤੁਹਾਡਾ ਬੱਚਾ ਸੈਕਿੰਡ ਆ, ਥਰਡ ਆ, ਫੋਰਥ ਆ ਜਾਂ ਪਾਸ ਹੋ ਗਿਆ, ਇੰਨਾ ਸ਼ੁਕਰਾਨਾ ਕਰ ਦਿਓ। ਉਹਦੇ ਬੱਚੇ ਨੂੰ ਨੌਕਰੀ ਵਧੀਆ ਮਿਲ ਗਈ, ਮੇਰੇ ਬੱਚੇ ਨੂੰ ਨਹੀਂ ਮਿਲੀ। ਅੱਜ ਬੱਚਾ ਹਰ ਇੱਕ ਜਿਹੜਾ ਹੈਗਾ ਉਹ BSF force 'ਚ ਜਾ ਰਿਹਾ, ਪੁਲਿਸ ਡਿਪਾਰਟਮੈਂਟ 'ਚ ਜਾ ਰਿਹਾ, ਕੋਈ ਜੱਜ ਲੱਗ ਰਿਹਾ, ਕੋਈ ਵਕੀਲ ਲੱਗ ਰਿਹਾ, ਲੇਕਿਨ ਸਾਡਾ ਬੱਚਾ ਜਿਹੜਾ ਹੈਗਾ ਉਹ ਨਹੀਂ ਲੱਗ ਰਿਹਾ, ਤਾਂ ਵੀ ਟੈਨਸ਼ਨ ਆ ਵੀ ਇਹ ਵੀ ਓਵਰ ਥਿੰਕਿੰਗ ਆ।
ਬਿਲਕੁਲ। ਹਾਂਜੀ। ਬਿਲਕੁਲ।
ਉਹਨੂੰ ਬਿਨਾਂ ਮਤਲਬ ਦੇ ਆਪਾਂ BP ਵਧਾ ਲਿਆ, ਸ਼ੂਗਰ ਕਰ ਲਈ, ਹਾਰਟ ਦੀ ਪ੍ਰੋਬਲਮ ਹੋ ਗਈ ਤੇ ਬੱਚਿਆਂ ਨੂੰ ਵੀ ਆਪਾਂ ਪਰੇਸ਼ਾਨ ਕਰੀ ਜਾਣਾ।
ਨਾਲੇ ਬੱਚੇ ਨੂੰ ਪ੍ਰੈਸ਼ਰਾਈਜ਼ ਕਰਦੇ ਆ ਫਿਰ।
ਤਾਂ ਹੀ ਬੱਚੇ ਜਿਹੜੇ ਸੁਸਾਈਡ ਕਰ ਜਾਂਦੇ ਆ, ਤਾਂ ਹੀ ਬੱਚੇ ਨਸ਼ੇ 'ਚ ਲੱਗਦੇ ਪਏ ਆ, ਤਾਂ ਹੀ ਬੱਚੇ ਘਰ ਤੋਂ ਬਾਹਰ ਜ਼ਿਆਦਾ ਟਾਈਮ ਰਹਿੰਦੇ ਆ, ਉਹ ਘਰ 'ਚ ਰਹਿੰਦੇ ਨਹੀਂ।
ਬਿਲਕੁਲ। ਬਿਲਕੁਲ।
ਜਦੋਂ ਘਰ ਦੇ ਅੰਦਰ ਐਂਟਰ ਹੁੰਦੇ ਆ, ਉਹ ਮਦਰ ਜਾਂ ਫਾਦਰ ਉਹਦੇ ਤੇ ਫੇਰ ਦੁਬਾਰਾ ਉਸ ਚੀਜ਼ ਨੂੰ ਪ੍ਰੈਸ਼ਰ ਨੂੰ ਵਾਰ-ਵਾਰ ਲਈ ਜਾਂਦੇ ਆ।
ਹੂੰ। ਇਹਨੇ ਕੱਖ ਨਹੀਂ ਕਰਨਾ।
ਤੇ ਹਾਂ, ਇਹਨੇ ਕਰਨਾ ਹੀ ਕੱਖ ਨਹੀਂ, ਇਹਨੂੰ ਆਉਂਦਾ ਹੀ ਕੱਖ ਨਹੀਂ ਗਾ, ਨਲਾਇਕ ਜਿਹਾ ਤਾਂ ਹੈਗਾ ਵਾ।
ਹਾਂਜੀ। ਬਿਲਕੁਲ।
ਤਾਂ ਉਹ ਜਦੋਂ ਆਪਾਂ ਬੱਚੇ ਨੂੰ ਨਲਾਇਕੀ ਵਾਲੇ ਪਾਸੇ ਲੈ ਕੇ ਜਾਵਾਂਗੇ ਤਾਂ ਓਵਰ ਥਿੰਕਿੰਗ ਉਸ ਬੱਚੇ ਦੇ ਦਿਮਾਗ 'ਚ ਵੀ ਆਊਗੀ, ਸਾਡੇ ਦਿਮਾਗ 'ਚ, ਉਹ ਸਾਡਾ ਘਰ ਇੱਕ ਕਲੇਸ਼ ਦਾ ਘਰ ਬਣ ਜਾਊਗਾ।
ਬਿਲਕੁਲ। ਤੇ ਹੁਣ ਇੱਕ ਆਖਰੀ ਸਵਾਲ ਇਹ ਹੈ ਕਿ ਕਿਸੇ ਨੇ ਮੈਨੂੰ ਕਿਹਾ ਹੈ ਕਿ ਪੈਸਾ ਬਹੁਤ ਵੱਡੀ ਚੀਜ਼ ਆ।
ਹੂੰ
ਜਦੋਂ ਕਿਸੇ ਦੇ ਘਰੇ ਦੁੱਖ ਆਉਂਦਾ ਵਾ, ਪੈਸਾ ਕਿਸੇ ਹੱਦ ਤੱਕ ਬੰਦੇ ਦੀ ਮਦਦ ਕਰ ਸਕਦਾ, ਪਰ ਤੁਸੀਂ ਇਹ ਕਹਿ ਸਕਦੇ ਕਿ ਪੈਸਾ ਹੀ ਸਭ ਕੁਝ ਹੁੰਦਾ ਵਾ?
ਹੂੰ ਪੈਸਾ ਸਭ ਕੁਝ ਨਹੀਂ ਹੁੰਦਾ ਗਾ। ਪੈਸਾ ਹੁਣ ਆਪਾਂ ਦੋ, ਮਤਲਬ ਆਪਾਂ ਸਾਰੇ ਮਿਲਦੇ ਹਾਂ। ਹੁਣ ਮੈਂ ਪ੍ਰਭ ਤੈਨੂੰ ਕਹਾਂ ਕਿ ਤੇਰੀ ਜੇਬ 'ਚ ਕਿੰਨੇ ਪੈਸੇ ਆ, ਤੇਰੀ ਜੇਬ 'ਚ 500 ਰੁਪਏ, ਮੇਰੀ ਜੇਬ 'ਚ 1000 ਰੁਪਈਆ, 1000 ਮੇਰਾ ਵਾ, 500 ਤੇਰਾ ਹੀ ਆ, ਨਾ ਮੇਰਾ 1000 ਤੇਰਾ ਬਣਨਾ, ਨਾ ਤੇਰੇ ਪੈਸੇ ਮੇਰੇ ਬਣਨੇ ਆ, ਠੀਕ ਹੈ।
ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ।
ਲੇਕਿਨ ਉਹ ਜਿਹੜੇ ਪੈਸੇ ਹੈਗੇ ਆ ਸਾਡੇ ਕਿਤੇ ਨਾ ਕਿਤੇ ਰਾਸ਼ਨ ਦੇ ਵਿੱਚ ਜਾਂ ਕਿਤੇ ਨਾ ਕਿਤੇ ਡੇਲੀ ਨੀਡਸ ਦੇ ਵਿੱਚ ਉਹ ਕੰਮ ਆਉਣੇ ਆ, ਠੀਕ ਹੈ।
ਬਿਲਕੁਲ।
ਪਰ ਅਸੀਂ ਅਗਰ ਕਹੀਏ ਕਿ ਅਸੀਂ ਬਿਮਾਰ ਹੋ ਗਏ ਹਾਂ, ਹੋਸਪਿਟਲਾਈਜ਼ ਹੋ ਗਏ ਹਾਂ, ਤਾਂ ਉਹ ਪੈਸਾ ਸਾਡੇ ਕੰਮ ਉਦੋਂ ਤੱਕ ਆ ਜਦ ਤੱਕ ਸਾਡੇ ਉਹ ਇਲਾਜ ਲਈ ਕੰਮ ਆ ਰਿਹਾ। ਜਦੋਂ ਡਾਕਟਰ ਨੇ ਜਵਾਬ ਦਿੱਤਾ ਨਾ ਕਿ ਵੀ ਭਾਈ ਲੈ ਜਾਓ ਇਹਨੂੰ, ਇਹਦਾ ਕੋਈ ਟਰੀਟਮੈਂਟ ਨਹੀਂ ਹੈਗਾ, ਤਾਂ ਫਿਰ ਉਸ ਪੈਸੇ ਨੂੰ ਕੀ ਕਰਨਾ ਵਾ, ਠੀਕ ਹੈ ਨਾ।
ਹੂੰ। ਬਿਲਕੁਲ। ਬਿਲਕੁਲ।
ਤੇ ਆਪਾਂ ਇਹ ਕਵਾਂਗੇ ਕਿ ਵੀ ਪਰਮਾਤਮਾ ਨੇ ਆਪਾਂ ਨੂੰ ਜੀਵਨ ਦਿੱਤਾ, ਉਸ 'ਚ ਖੁਸ਼ ਰਹੀਏ, ਤੰਦਰੁਸਤੀਆਂ ਮਾਣੀਏ, ਤੰਦਰੁਸਤ ਰਹੀਏ।
ਹਾਂਜੀ।
ਵਾਧੂ ਦੀਆਂ ਟੈਨਸ਼ਨਾਂ, ਡਿਪਰੈਸ਼ਨਸ ਲੈ ਲੈ ਕੇ ਆਪਦੇ ਆਪ ਨੂੰ ਬਿਮਾਰੀਆਂ ਲਵਾ ਕੇ ਤੇ ਇੱਕ ਆਪਾਂ ਲਾਲਚ ਤੇ ਵੀ ਆਪਾਂ ਵੱਧ ਤੋਂ ਵੱਧ ਪੈਸਾ ਕਮਾ ਲਈਏ, ਵੱਧ ਤੋਂ ਵੱਧ ਪੈਸਾ ਕਮਾ ਲਈਏ, ਉਹ ਬੈਂਕਾਂ 'ਚ ਹੀ ਰਹਿ ਜਾਣਾ ਵਾ।
ਬਿਲਕੁਲ।
ਜੇ ਤੁਸੀਂ ਗੋਲਡ ਬਣਾ ਰਹੇ ਹੋ ਤਾਂ ਗੋਲਡ ਵੀ ਬੈਂਕਾਂ 'ਚ ਹੀ ਰਹਿ ਜਾਣਾ।
ਬਿਲਕੁਲ।
ਸਾਰਾ ਦਿਨ ਟੈਨਸ਼ਨ ਰਹੂਗੀ ਕਿਤੇ ਚੋਰੀ ਨਾ ਹੋ ਜਾਵੇ, ਠੀਕ ਹੈ। ਉਹ ਚੋਰੀ ਤੋਂ ਬਚਣ ਲਈ ਸਭ ਤੋਂ ਵਧੀਆ ਵੀ ਤੇਰੇ ਕੋਲ ਤੇਰਾ 500 ਵਧੀਆ ਖੁਸ਼ ਆ ਤੇ ਮੇਰੇ ਕੋਲ ਮੇਰਾ 1000, ਆਪਾਂ ਬੜੇ ਖੁਸ਼ ਆ ਇਸ ਚੀਜ਼ 'ਚ।
ਹਾਂਜੀ। ਹਾਂਜੀ। ਯਾਰ ਠੀਕ ਹੈ। ਤੇ ਇਹ ਸੀ ਸਾਡਾ ਅੱਜ ਦਾ ਵਿਸ਼ਾ।